ਦੇਖੋ ਜੀ, ਅੱਜ ਤਕਰੀਬਨ ਬਿਆਸੀ ਕਰੋੜ ਦੀ ਲਾਗਤ ਦੇ ਨਾਲ ਜਿਹੜਾ ਸਾਡਾ ਬਰਨਾਲਾ ਰਜਵਾਹਾ ਤੇ ਹੰਡਾਇਆ ਮਾਈਨਰ ਬਣਿਆ, ਉਹਨਾਂ ਦਾ ਜਦੋਂ ਉਦਘਾਟਨ ਕੀਤਾ ਗਿਆ, ਜਿੱਥੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਰੋੜਾਂ ਰੁਪਈਆ ਇਸ ਪ੍ਰੋਜੈਕਟ ਦੇ ਲਈ ਦਿੱਤਾ। ਉੱਥੇ ਮੈਂ ਬਰਨਾਲਾ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ, ਕਿਉਂਕਿ ਇਹਦਾ ਜਿਹੜਾ ਫਾਇਦਾ ਹੈਗਾ ਉਹ ਉੱਧਰੋਂ ਲੈ ਕੇ ਠੁੱਲੇਆੜ ਤੋਂ ਲੈ ਕੇ ਨੰਗਲ, ਕਰਮਗੜ੍ਹ, ਇੱਧਰ ਸੇਖਾ, ਉਪਲੀ, ਫਰਵਾਹੀ, ਹੰਡਿਆਇਆ, ਧਨੌਲਾ ਖੁਰਦ, ਖੁੱਡੀ ਖੁਰਦ, ਆ ਸਾਰਾ ਬਰਨਾਲਾ ਏਰੀਆ, ਸੰਘੇੜਾ, ਇਹ ਸਾਰੇ ਇਲਾਕੇ ਨੂੰ ਜਿਹੜਾ ਪਹੁੰਚਣਾ। ਤੇ ਵੱਡਾ ਜਿਹੜਾ ਫਾਇਦਾ ਇਹ ਹੋਇਆ, ਕਿਉਂਕਿ ਜਿਵੇਂ ਸਰਕਾਰ ਦੀ ਇਹ ਤਰਜੀਹ ਹੈ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਨਹਿਰੀ ਪਾਣੀ ਹੈ ਉਹ ਪੰਜਾਬ ਤੱਕ ਜਿਹੜਾ ਇੱਥੇ ਹਰ ਖੇਤ ਤੱਕ ਜਿਹੜਾ ਲੈ ਕੇ ਜਾਣਾ, ਉਹਦੇ ਤਹਿਤ ਹੀ ਜਿਵੇਂ ਪੂਰੇ ਪੰਜਾਬ 'ਚ ਤਕਰੀਬਨ ਨਹਿਰੀ ਪਾਣੀ ਦੀ ਵਰਤੋਂ ਜਿਵੇਂ ਚਾਲੀ ਪਰਸੈਂਟ ਜਿਹੜੀ ਹੈ ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਵੇਂ ਵਧੀ ਹੈ, ਉਦੋਂ ਉਸੇ ਹਿਸਾਬ 'ਚ ਜਿਹੜਾ ਨਵਾਂ ਰਜਵਾਹਰ ਤੇ ਮਾਈਨਰ ਬਣਿਆ, ਇਹਦੇ 'ਚ ਵੀ ਜੇ ਪਹਿਲਾਂ ਇੱਕ ਸੌ ਅਠਾਹਠ ਕਿਊਸਿਕ ਪਾਣੀ ਆਉਂਦਾ ਸੀ ਤਾਂ ਹੁਣ ਨਵਾਂ ਬਣਨ ਤੋਂ ਬਾਅਦ ਦੋ ਸੌ ਦੋ ਕਿਊਸਿਕ ਜਿਹੜਾ ਪਾਣੀ ਆਊਗਾ। ਤਕਰੀਬਨ ਵੀਹ ਪਰਸੈਂਟ ਵੱਧ ਜਿਹੜਾ ਪਾਣੀ ਹੈ ਇਹ ਨਵੇਂ ਰਜਵਾਹਾ ਤੇ ਮਾਈਨਰ ਬੰਨ ਨਾਲ ਆਊਗਾ, ਸੋ ਜਿਹਦੇ ਨਾਲ ਸਾਡੇ ਕਿਸਾਨ ਭਰਾ ਨੇ ਜਿਹੜੇ ਉਹਨਾਂ ਨੂੰ ਫਾਇਦਾ ਹੋਊਗਾ। ਸੋ ਮੈਂ ਬਹੁਤ ਵਧਾਈ ਦਿੰਦਾ ਤੇ ਦੁਬਾਰਾ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਕਰੋੜਾਂ ਰੁਪਈਆ ਸਾਡੇ ਬਰਨਾਲੇ ਜ਼ਿਲ੍ਹੇ ਲਈ ਦਿੱਤਾ, ਕਿਉਂਕਿ ਸਾਡੇ ਤਾਂ ਇੱਥੇ ਨਹਿਰੀ ਮਹਿਕਮੇ ਦੀ ਠੀਕ ਆ ਕੋਠੀ ਜ਼ਰੂਰ ਸੀ ਪੁਰਾਣੀ, ਪਰ ਨਹਿਰੀ ਮਹਿਕਮੇ ਨੂੰ ਕਦੇ ਪੰਜੀ ਇੱਥੇ ਬਰਨਾਲੇ ਜ਼ਿਲ੍ਹੇ 'ਚ ਨਹੀਂ ਸੀ ਆਈ। ਸਾਡੇ ਤਾਂ ਲੋਕਾਂ ਨੇ ਅਫਸਰ ਹੀ ਨਹੀਂ ਦੇਖੇ ਸੀਗੇ ਵੀ ਭਾਈ ਨਹਿਰੀ ਮਹਿਕਮੇ ਦੇ ਕਿੱਥੇ ਨੇ, ਕਿੱਥੇ ਬੈਠਦੇ ਆ। ਹੁਣ ਇੱਥੇ ਸਾਡੇ ਅਫਸਰ ਵੀ ਬੈਠਦੇ ਆ ਤੇ ਸਾਡੇ ਇੱਥੇ ਪਾਈਪਲਾਈਨਾਂ ਵੀ ਪਿੰਡਾਂ ਦੇ ਵਿੱਚ ਪੈ ਰਹੀਆਂ। ਛੋਟੇ ਛੋਟੇ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਕਰੋੜ ਦੀਆਂ ਪਾਈਪਲਾਈਨਾਂ ਨੇ ਜਿਹੜੀਆਂ ਉਹ ਨਹਿਰੀ ਮਹਿਕਮੇ ਵੱਲੋਂ ਪਈਆਂ। ਸੋ ਮੈਨੂੰ ਲੱਗਦਾ ਸਾਡੇ ਜ਼ਿਲ੍ਹੇ ਦੇ ਵਿੱਚ ਤਕਰੀਬਨ ਤਿੰਨ ਸੌ ਕਰੋੜ ਤੋਂ ਉੱਪਰ ਜਿਹੜਾ ਇਕੱਲੇ ਨਹਿਰੀ ਮਹਿਕਮੇ ਦਾ ਆਇਆ, ਜਿਹਦੇ ਕਰਕੇ ਕਹਿ ਲਓ ਵੀ ਬੜੇ ਦਹਾਕਿਆਂ ਬਾਅਦ ਬਰਨਾਲੇ ਦਾ ਜਿਹੜਾ ਗਰਾਊਂਡ ਵਾਟਰ ਦਾ ਲੈਵਲ ਹੈ ਉਹ ਉੱਪਰ ਆਇਆ ਥੱਲੇ ਜਾਣ ਦੀ ਬਜਾਏ। ਨਹੀਂ ਹਰ ਸਾਲ ਪਾਣੀ ਦਾ ਲੈਵਲ ਜਿਹੜਾ ਡੂੰਘਾ ਹੁੰਦਾ ਸੀ, ਕਿਉਂਕਿ ਇਕੱਲਾ ਅਸੀਂ ਜਿਹੜਾ ਮੋਟਰ ਵਾਲਾ ਪਾਣੀ ਜਿਹੜਾ ਵਰਤਦੇ ਸੀ, ਨਹਿਰੀ ਪਾਣੀ ਆਉਂਦਾ ਨਹੀਂ ਸੀ। ਸੋ ਆਉਣ ਵਾਲੇ ਸਮੇਂ 'ਚ ਵੀ ਜਿਵੇਂ ਪਹਿਲਾਂ ਪੂਰੇ ਪੰਜਾਬ 'ਚ ਹਜ਼ਾਰਾਂ ਕਰੋੜ ਰੁਪਈਆ ਸਰਕਾਰ ਨਹਿਰੀ ਮਹਿਕਮੇ ਤੇ ਲਾ ਰਹੀ ਹੈ, ਅਸੀਂ ਆਉਣ ਵਾਲੇ ਸਮੇਂ 'ਚ ਵੀ ਲਾਵਾਂਗੇ ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਜਿਹੜੇ ਲੋਕਾਂ ਨੂੰ ਨਹਿਰੀ ਪਾਣੀ ਜਿਹੜਾ ਮੁਹੱਈਆ ਕਰਵਾਇਆ ਜਾ ਸਕੇ।
ਮੇਰਾ ਨਾਮ ਜੀ ਹਰਦੇਵ ਸਿੰਘ ਕਾਲਾ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਬਰਨਾਲਾ। ਅੱਜ ਇੱਥੇ ਜਿਹੜਾ ਉਦਘਾਟਨ ਕੀਤਾ ਗਿਆ ਹੈਗਾ, ਇਹ ਸਾਡੇ ਰਾਜਵਾਹਾ ਦਾ ਜੀ, ਜੋ ਕਾਫੀ ਲੰਮਾ ਸਮਾਂ ਪਹਿਲਾਂ ਪੰਜਾਹ ਸਾਲ ਤਕਰੀਬਨ ਬਣਿਆ ਸੀ। ਅੱਜ ਇਹ ਸਰਕਾਰ ਨੇ ਕਿਸਾਨਾਂ ਦੀ ਸਮੱਸਿਆ ਨੂੰ ਦੇਖਦੇ ਹੋਏ ਜਿਹੜੀ ਸੂਆ ਸੀਗਾ ਇਹ ਟੁੱਟ ਜਾਂਦਾ ਸੀਗਾ, ਕਿਉਂਕਿ ਇਹਦੀ ਦੁਬਾਰਾ ਕਿਤੇ ਰਿਪੇਅਰ ਵੀ ਨਹੀਂ ਹੋਈ ਸੀਗੀ। ਕਿਸਾਨਾਂ ਦੇ ਫਸਲਾਂ ਦਾ ਨੁਕਸਾਨ ਹੁੰਦਾ ਸੀ ਇਹਦੇ ਨਾਲ, ਅਤੇ ਜਿਹੜੇ ਗਰੀਬ ਘਰ ਨਾਲ ਲੱਗਦੇ ਸੀ ਉਹਨਾਂ 'ਚ ਪਾਣੀ ਵੜ ਜਾਂਦਾ ਸੀ, ਉਹਨਾਂ ਦਾ ਵੀ ਨੁਕਸਾਨ ਹੁੰਦਾ ਸੀਗਾ। ਇਸ ਨੂੰ ਧਿਆਨ ਦਿੰਦੇ ਹੋਏ ਸਾਡੇ ਐਮ ਪੀ ਸਾਹਿਬ ਨੇ ਇਹ ਸੂਏ ਦੇ ਲਈ ਤਕਰੀਬਨ ਅੱਸੀ ਕਰੋੜ ਰੁਪਈਆ ਪਾਸ ਕਰਵਾਇਆ ਸੀ, ਜੋ ਅੱਜ ਬਣ ਕੇ ਤਿਆਰ ਹੋ ਗਿਆ। ਇਹਦੇ ਨਾਲ ਜਿਹੜੀ ਸਮੱਸਿਆ ਹੈਗੀ, ਇੱਕ ਤਾਂ ਡੂੰਘੇ ਪਾਣੀ ਜਾਂਦੇ ਦੇ ਸਰਕਾਰ ਦੇ ਜੋ ਤਹੱਈਏ ਹੈਗੇ ਉਹਦੇ ਲਈ ਕੀਤੇ ਗਏ ਹੈਗੇ। ਹੁਣ ਪਾਣੀ ਸਾਡੇ ਐਤਕੀ ਇਸ ਵਾਰ ਤਕਰੀਬਨ ਤਕਰੀਬਨ ਸੱਠ ਪਰਸੈਂਟ ਮੋਟਰਾਂ ਬੰਦ ਰਹੀਆਂ ਨੇਗੀਆਂ, ਤੇ ਹੁਣ ਉਮੀਦ ਹੈਗੀ ਵੀ ਅੱਸੀ ਪਰਸੈਂਟ ਮੋਟਰਾਂ ਬੰਦ ਹੋ ਜਾਣਗੀਆਂ ਇਹਦੇ ਨਾਲ, ਕਿਉਂਕਿ ਸੂਆ ਚੌੜਾ ਵੀ ਹੋਇਆ, ਨਵਾਂ ਵੀ ਬਣਿਆ, ਲੀਕਿੰਗ ਵੀ ਬੰਦ ਹੋਈ ਹੈ ਇਹਦੀ, ਔਰ ਜਿਹੜੇ ਨੁਕਸਾਨ ਹੋ ਰਿਹਾ ਸੀ ਜ਼ਿਮੀਂਦਾਰਾਂ ਦਾ ਫਸਲਾਂ ਡੁੱਬ ਕੇ, ਉਹਦਾ ਵੀ ਇਹ ਉਹ ਹੋ ਗਿਆ, ਹੱਲ ਹੋ ਗਿਆ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਕਿਉਂਕਿ ਸਰਕਾਰ ਨੇ ਤਕਰੀਬਨ ਇੱਥੇ ਪਹਿਲਾਂ ਵੀ ਇਹ ਕੋਠੀ ਰੋਕੀ ਚੁੱਕੀ ਸੀਗੀ, ਦੂਸਰੀਆਂ ਸਰਕਾਰਾਂ ਨੇ ਇਹ ਨਿਲਾਮ ਕਰਤੀ ਸੀ, ਸਰਕਾਰ ਨੇ ਕੋਠੀ ਛੁਡਵਾਈ ਹੈ ਨਹਿਰੀ ਜਿੱਥੇ ਅੱਜ ਖੜ੍ਹੇ ਹਾਂ ਅਸੀਂ। ਇਹ ਵੀ ਸਰਕਾਰ ਜਿਹੜੀ ਹੈ ਬਹੁਤ ਦੇਖ ਕੇ ਕੰਮ ਕਰ ਰਹੀ ਹੈ ਔਰ ਬਹੁਤ ਚੰਗੇ ਕੰਮ ਕਰ ਰਹੀ ਹੈ, ਕਿਉਂਕਿ ਅਸੀਂ ਦੇਖਿਆ ਦੂਸਰੀਆਂ ਸਰਕਾਰਾਂ 'ਚ ਵੀ ਰਹਿ ਕੇ ਦੇਖਿਆ ਹੈਗਾ, ਕਿਸਾਨਾਂ ਲਈ ਕੋਈ ਇਸ ਤਰ੍ਹਾਂ ਦਾ ਪਹਿਲਾਂ ਹੱਲ ਨਹੀਂ ਹੋਇਆ ਸੀ ਜੋ ਇਹ ਸਰਕਾਰ ਕਰ ਰਹੀ ਹੈ। ਜਿਵੇਂ ਜਨਰਲ ਵਰਗ ਲਈ ਬਿਜਲੀ ਦੇ ਬਿੱਲ ਹੈ, ਉਹ ਵੀ ਮਾਫ ਕੀਤੇ ਗਏ ਨੇਗੇ, ਔਰ ਸਾਰੇ ਇਹ ਵਰਗਾਂ ਨੂੰ ਇੱਕ ਸਮਾਨ ਦੇਖਿਆ ਜਾ ਰਿਹਾ ਹੈਗਾ।
ਕਿੰਨੇ ਸਾਲ ਪੁਰਾਣਾ ਸੂਆ ਤੇ ਅੱਜ ਤੱਕ ਕੋਈ ਪੈਸਾ ਆਇਆ ਹੋਵੇ ਪਹਿਲਾਂ ਇਸ ਗੱਲ?
ਤਕਰੀਬਨ ਇਹ ਪੰਜਾਹ ਸਾਲ ਸੂਆ ਪੁਰਾਣਾ ਹੈਗਾ ਹੈਗਾ ਜੀ, ਇੱਕ ਪੈਸਾ ਵੀ ਨਹੀਂ ਆਇਆ ਕਿਤੇ, ਇੱਕ ਰੁਪਈਆ ਵੀ ਨਹੀਂ ਕਿਸੇ ਸਰਕਾਰ ਨੇ ਦਿੱਤਾ। ਬਲਕਿ ਇਹ ਤਾਂ ਦੇਖੋ ਤੁਸੀਂ ਪਹਿਲਾਂ ਐਮ ਪੀ ਸਾਹਿਬ ਨੇ ਉਦਘਾਟਨ ਕੀਤਾ ਸੀਗਾ, ਪਾਈਪ ਲਾਈਨਾਂ ਵੀ ਪੈ ਚੁੱਕੀਆਂ ਨੇ ਜੋ ਜ਼ੀਰੋ ਪਰਸੈਂਟ 'ਤੇ ਪਾਈਆਂ ਨੇ। ਪਹਿਲਾਂ ਦਸ ਪਰਸੈਂਟ ਦਾ ਬਹਾਨਾ ਲਾ ਕੇ ਸਰਕਾਰਾਂ ਨਿਕਲ ਜਾਂਦੀਆਂ ਸੀ, ਕੰਮ ਨਹੀਂ ਹੋਏ। ਇਹ ਤਕਰੀਬਨ ਤਕਰੀਬਨ ਐ ਮੰਨੋ ਵੀ ਤੁਸੀਂ ਹਲੇ ਵੀ ਸੱਠ ਸੱਤਰ ਪਰਸੈਂਟ ਜਿਹੜੇ ਕਿਸਾਨਾਂ ਦੇ ਹੈਗੇ ਖੇਤਾਂ ਨੂੰ ਪਾਣੀ ਲੱਗ ਚੁੱਕਿਆ, ਔਰ ਜਿਹੜਾ ਹੋਰ ਹੈਗਾ ਉਹਦੇ ਲਈ ਵੀ ਫੰਡ ਲਈ ਅਸੀਂ ਬੇਨਤੀ ਕਰਾਂਗੇ ਵੀ ਲੈ ਕੇ ਆਉਣ ਤੇ ਹਰੇਕ ਕਿਸਾਨ ਦੇ ਖੇਤ ਨੂੰ ਪਾਣੀ ਲੱਗੇ ਤੇ ਜਿਹੜਾ ਪਾਣੀ ਦੀ ਉਹ ਸੰਭਾਲ ਹੋ ਸਕੇ ਡੂੰਘਾ ਜਾਂਦੇ ਦੀ। ਅਸੀਂ ਧੰਨਵਾਦ ਕਰਦੇ ਆਂਗੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਐਮ ਪੀ ਸਾਹਿਬ ਦਾ, ਜਿਨ੍ਹਾਂ ਨੇ ਐਡੀ ਵੱਡੀ ਕੋਸ਼ਿਸ਼ ਕਰਕੇ ਸਾਡੇ ਏਰੀਏ ਦੇ ਲਈ ਇੰਨਾ ਵਧੀਆ ਉਪਰਾਲਾ ਕਰਕੇ ਵੱਡਾ ਸੂਆ ਬਣਵਾਇਆ। ਤੇ ਔਰ ਜਿਹੜੀਆਂ ਹੋਰ ਹੈਗੀਆਂ ਅਸੀਂ ਅੱਜ ਉਹਨਾਂ ਨੂੰ ਉਹ ਵੀ ਮੰਗਾਂ ਦੇਵਾਂਗੇ ਹੰਡਿਆਏ ਦੀਆਂ, ਜਿਹੜੇ ਕੰਮ ਕਰਵਾਉਣ ਵਾਲੇ ਨੇਗੇ।